ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਲਾਂਭਾ ਵਾਲੀ ਰਹਿ ਜਾਂਦਾ, ਬਾਜਾਖਾਨਾ ਵੀ ਨੇੜੇ ਆ, ਬਰਗਾੜੀ ਵੀ ਨੇੜੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਤਿੰਨ ਕੁ ਪਸ਼ੂ ਆ, ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦੇ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਇੱਕ ਨੰਬਰ ਤੇ ਤੁਸੀਂ ਤਾਜੀ ਸੂਈ ਸਵਾਈ ਸਾਹੀਵਾਲ ਨਸਲ ਦੀ ਲਾਲ ਰੰਗ ਦੀ ਫੁੱਲ ਵੱਡੇ ਕੱਦ ਕਾਠ ਵਾਲੀ ਵਹਿੜ ਵੇਖ ਰਹੇ ਆ, ਇਹ ਇਸ ਟਾਈਮ ਬਾਈ ਜੀ ਉਹਨਾਂ ਦੀ ਸੇਲ ਆ, ਵਿਕਾਊ ਆ, ਤਾਜੀ ਸੂਈ ਆ, ਚੰਗੇ ਦੁੱਧ ਵਾਲੀ ਆ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ, ਇਨਫੋਰਮੇਸ਼ਨ ਲੈ ਦਿੰਨਾ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਦੋਸਤੋ, ਜੇਰ ਪ੍ਰੋਪਰ ਪੈ ਗਈ ਆ, ਬੱਠਲ ਜੇਰ ਦਾ, ਕਿਉਂਕਿ ਵਹਿੜ ਆਪ ਵੀ ਵੱਡੀ ਆ, ਬੱਚਾ ਵੀ ਵੱਡਾ, ਤੇ ਫਿਰ ਬੱਚੇ ਦੇ ਹਿਸਾਬ ਨਾਲ ਹੀ ਜੇਰ ਹੋਣੀ ਆ, ਬੱਠਲ ਜੇਰ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਦਰਸ਼ਨਪਾਲ ਜੀ, ਪਿੰਡ ਝੱਖੜ, ਚੁਰਾਨਵੇਂ ਛੇ ਤੇਤੀ ਛਿਆਲੀ ਅੱਠ ਸਤਾਈ ਜੀ।
ਮੋਬਾਈਲ ਨੰਬਰ ਦੱਸ ਦਿਓ। ਇੱਕ ਵਾਰੀ ਫੇਰ ਦੱਸ ਦਿਓ।
ਚੁਰਾਨਵੇਂ ਛੇ ਤੇਤੀ ਛਿਆਲੀ ਅੱਠ ਸਤਾਈ ਜੀ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਵੀਰੇ ਵਹਿੜ ਇਹ, ਇੱਕ ਸੂਆ ਮੇਰੇ ਕੋਲ ਚੋਈ ਹੈ, ਤੀਜੇ ਸੂਏ ਦੋਨੇ ਵੱਛੀਆਂ ਦਿੱਤੀਆਂ ਨੇ ਤੇ ਠੰਡੀ ਸੀਲ ਬਹੁਤ ਆ, ਦੋਨੇ ਹੱਥ ਚੋਲੋ ਭਾਵੇਂ ਕਿਵੇਂ ਵੀ, ਪੂਰੀ ਗਾਰੰਟੀ ਹੈ।
ਹਾਂਜੀ, ਅੱਛਾ, ਠੀਕ ਹੈ ਜੀ।
ਤੇ ਬਾਕੀ ਅਗਲੇ ਬਾਈ ਨੇ ਚੋ ਕੇ ਵੇਖ ਲੈਣੀ ਹੈ।
ਹੂੰ, ਸਹੀ ਹੈ।
ਹਾਂ, ਦੁੱਧ ਕਹਿ ਵੀ ਦਿੰਦੇ ਆਪਾਂ, ਕਹਿਣ ਦੀ ਲੋੜ ਨਹੀਂ, ਵੀਹ ਲੀਟਰ ਦੁੱਧ ਆ ਜੀ ਆਰਾਮਦਾਰੀ।
ਠੀਕ ਹੈ ਜੀ। ਆਪਾਂ ਇਹਨਾਂ ਦੂਜੇ ਸੂਏ ਚ ਹੋਇਆ।
ਹਾਂਜੀ ਹਾਂਜੀ, ਦੂਜੇ ਸੂਏ ਚ ਹੋਇਆ ਜੀ ਤੇ ਹੁਣ ਤੀਜੇ ਸੂਏ ਸੂਈ ਹੈ ਜੀ।
ਸਹੀ ਹੈ ਜੀ। ਸੂਈ ਨੂੰ ਸੂਈ ਨੂੰ ਸਮਾਂ
ਮਗਰ ਮਗਰ ਬੱਚ ਸੂਈ ਸਮਾਂ ਰਾਤ ਡੇਢ ਵਜੇ ਸੂਈ ਹੈ ਜੀ, ਡੇਢ ਸਵਾ ਪੰਜ ਜੇਰ ਪਈ ਜਾ ਜਾ ਕਰਕੇ ਨਹੀਂ ਉਹ ਤਾਂ ਹੋ ਹੀ ਜਾਂਦਾ ਜੀ।
ਦੇਰ ਕਿੰਨੇ ਵਜੇ ਪੈ ਗਈ? ਠੀਕ ਹੈ ਜੀ।
ਆਹ ਜੇਰ ਆ ਤੁਹਾਡੇ ਸਾਹਮਣੇ ਸਾਹਿਬ, ਮਗਰ ਵੱਛੀ ਹੈ ਜੀ, ਜਮਾਂ ਮਾਂ ਤੇ ਵੱਛੀ ਹੈ, ਜਮਾਂ ਮਾਂ ਤੇ ਵੱਛੀ ਹੈ ਜੀ।
ਹੂੰ, ਸਹੀ ਹੈ। ਦੋਸਤੋ, ਬੱਚਾ ਮਗਰ ਫੀਮੇਲ ਕਾਫ ਬਛੜੀ।
ਠੰਡੀ ਸੀਲ ਜਮਾਂ, ਜਿਵੇਂ ਇਸ ਤਰ੍ਹਾਂ ਹੱਥ ਮਾਰੀ ਜਾਓ
ਕੱਢੀਏ ਬਾਹਰ ਨੂੰ, ਤੋੜ ਕੇ ਵਿਖਾ ਦਈਏ।
ਤੋਰ ਕੇ।
ਦੋਸਤੋ, ਤੀਜੇ ਸੂਏ ਸ਼ਰਮਾ ਜੀ ਦੱਸਦਾ ਕਿ ਸੂਈ ਆ, ਪਹਿਲੇ ਸੂਏ ਕਿਸੇ ਦੇ ਘਰੇ ਸੂਈ ਆ, ਉਹਨਾਂ ਤੋਂ ਬਾਈ ਹੁਣਾਂ ਨੇ ਲੈ ਲਈ ਸੀ। ਦੂਜਾ ਸੂਆ ਬਾਈ ਕਹਿੰਦਾ ਸਾਰੇ ਸੂਏ ਦਾ ਦੁੱਧ ਪੀਤਾ, ਮਗਰ ਵੱਛੀ ਸੀ ਦੂਜੇ ਸੂਏ, ਤੀਜੇ ਸੂਏ ਵੀ ਹੁਣ ਵੱਛੀ ਆ। ਐਚ ਐਫ ਵੈੜਾਂ ਜਿੱਡਾ ਕੱਦ ਹੈ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਦੋਸਤੋ, ਸੇਵਾ ਸੰਭਾਲ ਸ਼ਰਮਾ ਉਹਨਾਂ ਦੀ ਫੁੱਲ ਹੀ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਹਵਾਨਾ ਵੀ ਵਲੈਤਨ ਵਹਿੜਾਂ ਵਰਗਾ ਪੱਟਾਂ 'ਚ ਫਸਿਆ ਪਿਆ। ਵੀਹ ਕਿਲੋ ਦੁੱਧ ਸ਼ਰਮਾ ਦੱਸਦਾ ਕਿ ਦੂਜੇ ਸੂਏ ਖੁੱਲਾ ਚੋਇਆ।
ਬਾਕੀ ਇਹ ਠੰਡੀ ਸੀਲ ਕੋਈ ਜਿਵੇਂ ਮਰਜ਼ੀ ਚੋਈ ਜਾਓ ਜੀ, ਜਿਵੇਂ ਕੋਈ ਇਸ ਤਰ੍ਹਾਂ ਦੋਨੇ ਪਾਸੇ ਚੋਲੋ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ।
ਹਾਂਜੀ, ਥਣ ਦੇਖ ਲਓ ਜੀ,
ਥਣ ਪੂਰਾ ਚੰਗਾ, ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਦੁੱਧ ਵੀ ਮੱਝਾਂ ਵਰਗਾ ਹੋਊਗਾ।
ਕਰਮਾਂ ਵਾਲੀ ਵਧੀਆ ਖੁੱਲਾ ਦੁੱਧ ਪਿਆ ਦੂ। ਬਾਕੀ ਸੀਵਨ ਬਾਈ ਦੱਸਦਾ ਕਿ ਚੰਗਾ ਲਵਾਇਆ ਸੀ, ਪ੍ਰੋਪਰ ਬੁੱਲ ਦਾ ਨਹੀਂ ਕਨਫਰਮ ਕਿ ਕਿਹੜੇ ਸਾਨ ਤੋਂ ਗੱਭਣ ਆ।
ਦੁੱਧ ਨਾਲ।
ਹੂੰ, ਮਿਲਕ ਵੈਨ ਚੰਗੀ ਆਉਂਦੀ ਆ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਇਹ ਤਾਂ ਹੁਣ ਕਰਮ ਵਾਲੀ ਸੂਪ ਹੀ ਆ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਗਰਮੀ ਰਹਿਤ ਵੈੜ, ਤੀਜਾ ਸੂਆ, ਤਾਜੀ ਸੂਈ। ਮੁੱਲ ਸ਼ਰਮਾ ਜੀ ਜਾਇਜ਼ ਜਿਹਾ ਲੈਣ ਦੇਣ ਵਾਲਾ,
ਬਸ ਲੈਣ ਦੇਣ ਜੀ ਪਚਾਨਵੇਂ ਹਜ਼ਾਰ ਰੁਪਈਆ ਜੀ, ਮਾਂ ਤਾਂ ਜ਼ਰੂਰ ਕਰ ਦਾਂਗੇ।
ਮਾਨਤਾਨ ਹੋ ਜੂ ਤਾਂ। ਫੋਨ ਨੰਬਰ ਦੁਬਾਰਾ ਦੱਸ ਦਿਓ ਜੀ।
ਹਾਂ, ਚੁਰਾਨਵੇਂ ਛੇ ਤੇਤੀ ਛਿਆਲੀ ਅੱਠ ਸਤਾਈ।
ਠੀਕ ਹੈ ਜੀ ਦੋਸਤੋ, ਫੁੱਲ ਹੀ ਵੱਡੀ ਵੈੜ ਹੈ, ਪਚਾਨਵੇਂ ਹਜ਼ਾਰ ਸ਼ਰਮਾ ਮੁੱਲ ਕਰਦਾ ਬਾਈ, ਮਾਨਤਾਨ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ ਜੂ। ਵੀਹ ਕਿਲੋ ਦੁੱਧ ਪਿਆ ਜੂ, ਦੁੱਧ ਮੱਝ ਵਰਗਾ ਹੋਊ। ਜੇ ਵੀਹ ਕਿਲੋ ਦੁੱਧ ਵਾਲੀ ਮੱਝ ਲੈਨੇ ਆ
ਕੀ ਪੰਜ ਜ਼ੀਰੋ ਫੈਂਡ ਹੈ ਸ਼ੁਰੂ ਤੋਂ, ਸਟਾਰਟਿੰਗ ਤੋਂ ਪੰਜ ਜ਼ੀਰੋ ਫੈਂਡ ਹੈ ਜੀ।
ਸਟਾਰਟਿੰਗ ਤੋਂ। ਠੀਕ ਹੈ ਜੀ।
ਹਾਂਜੀ, ਕਈ ਵਾਰੀ ਕਢਾਈ ਹੈ, ਪੰਜ ਜ਼ੀਰੋ ਸਟਾਰਟਿੰਗ ਤੋਂ ਫੈਂਡ ਹੈ ਜੀ।
ਹੂੰ
ਬਾਕੀ ਮੈਂ ਰਲਮਾ ਪਾ ਦਿੰਦਾ ਤੇ ਪਰ ਕਢਾਈ ਬਹੁਤ ਹੈ।
ਹੂੰ ਠੀਕ ਹੈ ਜੀ ਦੋਸਤੋ,
ਹਾਂਜੀ, ਇਹ ਆਪਣੇ ਲੋਕਲ ਡੈਰੀ ਹੈ, ਜਿਹਨੂੰ ਮਰਜ਼ੀ ਕਰ ਸਕਦੇ, ਇਹ ਵੀ ਗੱਲ।
ਜਿਹਨੂੰ ਪੁੱਛ ਕਨਫਰਮ ਕਰ ਲਿਆ ਅਗਲਾ।
ਹਾਂਜੀ ਹਾਂਜੀ, ਜਿਹਨੂੰ ਮਰਜ਼ੀ ਕਰ।
ਸਹੀ ਹੈ ਜੀ। ਦੋਸਤੋ, ਸ਼ਰਮਾ ਦੱਸਦਾ ਬਾਈ ਕਿ ਪੰਜ ਜ਼ੀਰੋ ਪੰਜ ਫੈਟ ਤੋਂ ਤਾਜੀ ਸੂਈ ਸਟਾਰਟਿੰਗ ਕਰਦੀ ਹੈ, ਤੇ ਜਿਵੇਂ ਜਿਵੇਂ ਸੂਈ ਨੂੰ ਸਮਾਂ ਹੁੰਦਾ ਜਾਂਦਾ, ਉਹ ਭਾਵੇਂ ਮੱਝ ਹੋਵੇ ਭਾਵੇਂ ਗਾਂ ਹੋਵੇ, ਫੈਟ ਪਲੱਸ ਹੋ ਹੀ ਜਾਂਦੀ ਹੁੰਦੀ। ਬਾਕੀ ਪ੍ਰਾਈਸ ਜਾਇਜ਼ ਹੀ ਆ, ਜਿਹੜੇ ਹਿਸਾਬ ਨਾਲ ਸ਼ਰਮਾ ਜੀ ਦੁੱਧ ਦੱਸਦੇ ਆ ਕਿ ਵੀਹ ਕਿਲੋ ਖੁੱਲਾ ਚੋਇਆ, ਵੀਹ ਕਿਲੋ ਦੀ ਗਾਰੰਟੀ, ਉਹ ਹਿਸਾਬ ਨਾਲ ਅਗਲਾ ਬੇਫਿਕਰ ਹੋ ਕੇ ਲੈ ਜੇ। ਉਹ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਹੈ ਪਚਾਨਵੇਂ ਹਜ਼ਾਰ, ਵਿੱਚੋਂ ਕੋਈ ਮੌਕੇ ਤੇ ਮਾਣ ਤਾਣ ਹੋ ਜੂ। ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਤਾਂ ਤੁਹਾਨੂੰ ਪਤਾ ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ, ਨਹੀਂ ਲੋੜ ਹੀ ਨਹੀਂ ਕੋਈ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ, ਲਾਂਭ ਵਾਲੀ, ਬਰਗਾੜੀ। ਇਹ ਆਂਢ ਗੁਆਂਢ ਦੇ ਪਿੰਡ ਆ, ਮਸਾਂ ਦੋ ਦੋ ਢਾਈ ਢਾਈ ਕਿਲੋਮੀਟਰ ਵਾਂਗੂ ਦੂਰੀ ਤੇ ਪਿੰਡ ਹੈ। ਬਾਕੀ ਜੇ ਵੀਹ ਕਿਲੋ ਦੁੱਧ ਵਾਲੀ ਮੱਝ ਲੈਣੀ ਆ, ਪਹਿਲੀ ਗੱਲ ਤਾਂ ਛੇਤੀ ਵੀਹ ਕਿਲੋ ਦੁੱਧ ਵਾਲੀ ਮੱਝ ਮਿਲਦੀ ਨਹੀਂ। ਜੇ ਕੋਈ ਅਣਕੇ ਨਾ ਮੱਝ ਮਿਲ ਗਈ, ਘੱਟੋ ਘੱਟ ਡੇਢ ਲੱਖ ਰੁਪਈਏ ਤੋਂ ਪਲੱਸ ਆਊਗੀ, ਤੇ ਜੇ ਝੋਟੀ ਲਵਾਂਗੇ ਫਿਰ ਤਾਂ ਦੋ ਲੱਖ ਤੋਂ ਬਾਹਰ ਦੀਆਂ ਗੱਲਾਂ। ਉਹ ਹਿਸਾਬ ਨਾਲ ਇਹਦਾ ਪ੍ਰਾਈਸ ਜਾਇਜ਼ ਹੀ ਆ ਪਚਾਨਵੇਂ ਹਜ਼ਾਰ, ਦੁੱਧ ਮੱਝ ਵਰਗਾ ਹੋਊ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ, ਪਿੰਡ ਝੱਖੜ ਵਾਲਾ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।